ਸ਼ਹੀਦ ਸੁਖਵੰਤ ਸਿੰਘ, ਸਤਵੰਤ ਸਿੰਘ। ਸਤਿ ਸ੍ਰੀ ਅਕਾਲ। ਸੋ ਇੰਨੀ ਅਪੀਲ ਕਰਦਾ ਹਾਂ, ਇੰਨੀ ਬੇਨਤੀ ਕਰਦਾ ਤੁਹਾਡੇ ਚਰਨਾਂ ਦੇ ਵਿੱਚ ਕਿ ਫਿਲਮ ਦੋ ਮਹੀਨਿਆਂ ਦੇ ਤਾਂ ਦੋ ਮਹੀਨੇ ਲੱਗ ਜਾਣੇ ਆ ਇਹਨੂੰ ਸਿਨੇਮਾ ਤੱਕ ਆਉਣ ਦੇ ਲਈ, ਥੋੜਾ ਕੰਮ ਰਹਿੰਦਾ ਆ। ਇਹਨੂੰ ਆਪਣੇ ਆਪਣੇ ਜ਼ਰੀਏ ਜਿੱਦਾਂ ਵੀ ਜੋ ਵੀ ਸੋਸ਼ਲ ਸਾਈਟ ਹੈਗੀਆਂ ਆ, ਇਹਨੂੰ ਪ੍ਰਮੋਟ ਕਰੋ। ਆਪਣੇ ਦੋਸਤਾਂ ਨੂੰ, ਆਪਣੇ ਮਿੱਤਰਾਂ ਨੂੰ, ਆਪਣੇ ਰਿਸ਼ਤੇਦਾਰਾਂ ਨੂੰ, ਆਪਣੇ ਬੱਚਿਆਂ ਨੂੰ ਜਦੋਂ ਫਿਲਮ ਆਊਗੀ ਤਾਂ ਦੱਸੋ, ਸਿਨੇਮਾ ਤੱਕ ਲੈ ਕੇ ਜਾਓ। ਜਿੰਨੀ ਪ੍ਰਮੋਟ ਕਰ ਸਕਦੇ ਆ ਇਹਨੂੰ ਪ੍ਰਮੋਟ ਕਰੋ। ਇੰਨੇ ਹੰਗਾਰੇ ਦੀ ਤੁਹਾਡੇ ਤੋਂ ਉਮੀਦ ਕਰਦਾ। ਬਹੁਤ ਬਹੁਤ ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ ਕਹਿੰਦੇ ਦੋ ਲਾਈਨਾਂ ਬੋਲ ਦਿਓ। ਦੋ ਲਾਈਨਾਂ ਪਹਿਲਾਂ ਕਬੱਡੀ ਵਾਲੇ ਵੀਰਾਂ ਲਈ। ਹੋ ਪਿੱਛੇ ਹੋ ਕੇ ਬੈਠ ਸੋਹਣਿਆ, ਇਹ ਨੀ ਖੇਡ ਖੁਰਾਕ, ਇਹ ਨੀ ਖੇਡ ਜਵਾਕਾਂ ਦੀ। ਪਿੱਛੇ ਹੋ ਕੇ ਬੈਠ ਸੋਹਣਿਆ, ਇਹ ਨੀ ਖੇਡ ਜਵਾਕਾਂ ਦੀ। ਖੇਡ ਕਬੱਡੀ ਕੁਸ਼ਤੀ ਵਾਲੀ ਖਾਧੀਆਂ ਹੋਈਆਂ ਖੁਰਾਕਾਂ ਦੀ। ਓਏ ਕੱਦ ਸਰੂ ਜੈ ਗੁੰਦਵੇਂ ਜੁੱਸੇ ਗੱਭਰੂ ਸ਼ੇਰ ਜਵਾਨਾਂ ਦੇ। ਦੁੱਧ ਮਲਾਈਆਂ ਦੁੱਧ ਮਲਾਈਆਂ ਖਾਂਦੇ ਜਿਹੜੇ ਬੜਕਣ ਵਿੱਚ ਮੈਦਾਨਾਂ ਦੇ। ਦੁੱਧ ਮਲਾਈਆਂ ਖਾਂਦੇ ਜਿਹੜੇ ਬੜਕਣ ਵਿੱਚ ਮੈਦਾਨਾਂ ਦੇ। ਦੁੱਧ ਮਲਾਈਆਂ ਖਾਂਦੇ ਜਿਹੜੇ ਬੜਕਣ ਵਿੱਚ ਮੈਦਾਨਾਂ ਦੇ। ਇਹ ਮੈਦਾਨ 'ਚ ਉਹੀ ਗੱਜੂਗਾ ਜਿਹਨੇ ਮਲਾਈਆਂ ਖਾਧੀਆਂ। ਕੈਪਸੂਲ ਖਾ ਕੇ ਮੈਦਾਨ ਤੋਂ ਬੰਦਾ ਦੂਰ ਹੀ ਰਹਿੰਦਾ। ਸੋ ਇੱਕ ਗਾਣਾ ਜਿਹੜਾ ਜਿੱਥੋਂ ਮੇਰੀ ਸ਼ੁਰੂਆਤ ਹੋਈ, ਮਾਲਕ ਸੁਮੱਤ ਬਖਸ਼ਦਾ, ਮੇਰਾ ਵੀਹ ਸਾਲ ਹੋ ਗਏ, ਪੱਚੀ ਸਾਲ ਹੋ ਗਏ ਮੈਨੂੰ ਗੀਤ ਲਿਖਦੇ ਨੂੰ। ਇੱਕ ਮੋੜ ਆਇਆ, ਕੁਛ ਐਸੀਆਂ ਗੱਲਾਂ ਵਾਪਰੀਆਂ ਕਿ ਯਾਰ ਕਲਮ ਤੇ ਆਪਾਂ ਵਾਹੀ ਜਾਂਦੇ ਆ, ਪਰ ਜਿਨ੍ਹਾਂ ਦੀ ਗੱਲ ਕਰਨੀ ਸੀ ਉਹਨਾਂ ਦੀ ਤਾਂ ਕੀਤੀ ਨਹੀਂ, ਆਪਣੇ ਲੋਕਾਂ ਦੀ ਤੇ ਗੱਲ ਹੀ ਨਹੀਂ ਹੋਈ। ਹਕੀਕਤ ਇਹ ਕਿ ਚਾਰ ਮਹੀਨੇ ਬਾਅਦ ਘਰ ਗਿਆ ਤੇ ਬਾਪੂ ਪੁੱਛਦਾ ਕਿੱਦਾਂ ਚੱਲਦਾ, ਕੀ ਕੀ ਕਰਦਾ ਅੱਜ ਕੱਲ੍ਹ? ਮੈਂ ਕਿਹਾ ਪਾਪਾ ਜੀ ਗੀਤ ਹੀ ਲਿਖੀਦੇ ਆ। ਕਹਿੰਦੇ ਕਿਹਦੇ ਤੇ ਲਿਖਦਾ ਗੀਤ? ਮੈਂ ਕਿਹਾ ਜੀ ਗੀਤ ਗੀਤਾਂ ਵਰਗੇ ਹੁੰਦੇ, ਕੀ ਲਿਖਣਾ ਕਿਹਦੇ ਤੇ ਆ? ਕਹਿੰਦੇ ਕਦੇ ਪਿਓ ਤੋਂ ਵੀ ਗੀਤ ਲਿਖਦੇ। ਮੈਨੂੰ ਅਹਿਸਾਸ ਹੋਇਆ ਜਿਨ੍ਹਾਂ ਲੋਕਾਂ ਦੇ ਗੀਤ ਬਣਾਉਣੇ ਚਾਹੀਦੇ ਉਹਨਾਂ ਦੇ ਤਾਂ ਅਸੀਂ ਬਣਾਏ ਹੀ ਨਹੀਂ। ਗੀਤ ਕਾਲਜਾਂ ਤੇ ਬਣੀ ਜਾਂਦੇ ਆ, ਕੁੜੀਆਂ ਤੇ ਬਣੀ ਜਾਂਦੇ ਆ, ਆਸ਼ਕੀ ਤੇ ਬਣੀ ਜਾਂਦੇ ਆ, ਪਰ ਜਿਹੜੇ ਮਸਲੇ ਅਸੀਂ ਗੀਤਾਂ 'ਚ ਚੁੱਕਣੇ ਆ ਉਹ ਤੇ ਚੁੱਕੇ ਹੀ ਨਹੀਂ। ਉਦੋਂ ਗੀਤ ਲਿਖਿਆ, ਵਾਹ ਨੀ ਰਾਜਨੀਤੀ ਤੇਰੀ ਅੱਖੀਆਂ ਤੇ ਖੋਪੇ, ਨੀ ਤੂੰ ਕਿਹਨੂੰ ਕਿਹਨੂੰ ਪਾਤੇ ਐਡੇ ਕੀਮਤੀ ਸਰੋਪੇ। ਉਹ ਜਿਹੜੇ ਤੋਪਾਂ ਨਾਲ ਸਾਡੇ ਦਰਬਾਰ ਢਾਉਂਦੇ ਰਹੇ, ਤੁਸੀਂ ਉਹਨਾਂ ਦੇ ਗਲਾਂ ਵਿੱਚ ਹਾਰ ਪਾਉਂਦੇ ਰਹੇ। ਤੈਨੂੰ ਦਿੱਲੀਏ ਬਚਾਇਆ ਸੀਸ ਗੁਰਾਂ ਨੇ ਕਟਾ ਕੇ, ਨੀ ਤੂੰ ਕਰਜ਼ੇ ਉਤਾਰੇ ਟਾਇਰ ਗਲਾਂ ਵਿੱਚ ਪਾ ਕੇ। ਜਿਹੜੇ ਨਿੱਤ ਸਾਡਾ ਖੇਡਣਾ ਸ਼ਿਕਾਰ ਚਾਹੁੰਦੇ ਰਹੇ, ਅਸੀਂ ਉਹਨਾਂ ਦੇ ਗਲਾਂ ਵਿੱਚ ਹਾਰ ਪਾਉਂਦੇ ਰਹੇ। ਸੋ ਇੰਨੀ ਬੇਨਤੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।